ਸਾਰੇ ਸੱਜਣਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ? ਉਮੀਦ ਕਰਦਾ ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਹੋਏ ਜੇ, ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਹੀ ਰੱਖੇ, ਖੁਸ਼ ਰੱਖੇ। ਬਸ ਆਪਾਂ ਇਹੀ ਬੇਨਤੀ ਕਰਦੇ ਹਾਂ ਵਾਹਿਗੁਰੂ ਅੱਗੇ। ਤੇ ਲਾਈਵ ਕੀਤਾ ਤੇ ਜਿੰਨੇ ਵੀ ਬੇਨਤੀ ਇਹ ਆ, ਵੈਸੇ ਤਾਂ ਮੈਨੂੰ ਕੁਝ ਕਾਰਨਾਂ ਕਰਕੇ ਮੇਰੀ ਇਸ ਚੈਨਲ ਦੀ ਰੀਚ ਬਹੁਤ ਡਾਊਨ ਚੱਲ ਰਹੀ ਹੈ, ਵੀਡੀਓ ਵਾਇਰਲ ਅੱਗੇ ਹੋ ਨਹੀਂ ਰਹੀਆਂ। ਤੇ ਫਿਰ ਵੀ ਬੇਨਤੀ, ਜਿੰਨੇ ਵੀ ਮੈਨੂੰ ਪੰਜਾਬ ਤੋਂ, ਜਿੱਥੇ ਵੀ ਪੰਜਾਬ 'ਚ ਵੀਡੀਓ ਜਾਂਦੀ ਏ, ਜਿੰਨੇ ਵੀ ਸੱਜਣ ਮਿੱਤਰ ਪੰਜਾਬ ਤੋਂ ਦੇਖ ਰਹੇ ਜੇ, ਤੇ ਚਾਹੇ ਕੋਈ ਪੰਜਾਬ ਤੋਂ, ਚਾਹੇ ਕੋਈ ਬਾਹਰ ਤੋਂ, ਜੋ ਵੀ ਭੈਣ ਭਰਾ ਆਪਾਂ ਨੂੰ ਪਿਆਰ ਕਰਦੇ ਨੇ, ਸਾਥ ਦੇਣ ਵਾਲੇ ਭੈਣ ਭਰਾ, ਬੇਨਤੀ ਹੈ ਵੀ ਸਾਰੇ ਆਪਣੇ ਵੀਰ ਦਾ ਸਾਥ ਦਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ ਵੱਧ ਤੋਂ ਵੱਧ। ਤੇ ਜਿੰਨੀਆਂ ਆਪਣੀਆਂ ਵੀਡੀਓ ਆਉਣੀਆਂ ਤੁਹਾਡੇ ਕੋਲ, ਤੇ ਸਾਰੇ ਵੀਰ ਵੀਡੀਓ ਦਾ ਸਾਥ ਜ਼ਰੂਰ ਦਿਆ ਕਰੋ ਵੱਧ ਤੋਂ ਵੱਧ, ਜਿੰਨਾ ਹੋ ਸਕਦਾ ਲਾਈਕ, ਮੰਨ ਲਓ ਕਮੈਂਟ, ਜਿੰਨੇ ਵੀ ਸੁਝਾਅ ਜ਼ਰੂਰ ਦਿਆ ਕਰੋ, ਤਾਂ ਜੋ ਅਸੀਂ ਬੰਦਾ ਜਿਹੜੀ ਵੀਡੀਓ ਬਣਾ ਕੇ ਪਾਉਣੇ ਆ, ਮਿਹਨਤ ਕਰਦੇ ਆ, ਉਹ ਬੰਦਾ ਆਪਦਾ ਅੱਗੇ ਤੋਂ ਹੋਰ ਸੋਹਣੀ ਵੀਡੀਓ ਬੰਦਾ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ। ਤੇ ਬਾਕੀ ਜਿਉਂਦੇ ਵਸਦੇ ਰਹੋ, ਸਾਥ ਦੇਣ ਲਈ ਤਹਿ ਦਿਲੋਂ ਧੰਨਵਾਦ। ਤੇ ਬਾਕੀ ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।